ਕਿ ਮੈਂ ਆਇਆ ਸੀਗਾ ਤੇ ਮੈਂ ਦੇਖਿਆ ਸੀ ਕਿ ਲਾਈਨਾਂ ਲੱਗੀਆਂ ਸੀ ਬੀਜੇਪੀ ਆਫਿਸ ਤੇ, ਐਂ ਲੱਗਦਾ ਜਿੱਦਾਂ ਕੋਈ ਰੈਲੀ ਹੋ ਰਹੀ ਹੈ। ਇਸੇ ਤਰ੍ਹਾਂ 17 ਜਿਹੜੀਆਂ ਜ਼ਿਲ੍ਹਾ ਪਰਿਸ਼ਦਾਂ ਸੀ, ਉਹਦੇ ਲਈ ਵੀ ਬੜੇ ਕੈਂਡੀਡੇਟ ਸੀ। ਫਿਰ ਅਸੀਂ ਇੱਥੇ ਮੀਟਿੰਗ ਕੀਤੀ ਸੀਨੀਅਰ ਬੀਜੇਪੀ ਲੀਡਰਸ਼ਿਪ ਨੇ ਔਰ ਉਹਨਾਂ ਤੋਂ ਜੇਤੂ ਕੈਂਡੀਡੇਟ ਸਿਲੈਕਟ ਕੀਤੇ। ਇੰਨੀ ਜੋ ਕਿ ਲੋਕਤੰਤਰ ਦੀ ਪਰਿਭਾਸ਼ਾ ਹੈ ਕਿ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਵੀ ਹੱਕ ਹੈ, ਵੋਟ ਪਾਉਣ ਦਾ ਵੀ ਹੱਕ ਹੈ। ਪਰ ਅਫਸੋਸ ਕਿ ਐਡਾ ਵੱਡਾ ਧੱਕਾ ਕਿ ਉਹ ਜਿਹੜੇ 150 ਸਾਡੇ ਕਾਗਜ਼ ਸੀਗੇ, ਉਹਨਾਂ ਤੋਂ ਕੇਵਲ 13 ਕਾਗਜ਼ ਹੀ ਪਾਸ ਹੋ ਪਾਏ ਨੇ, ਇਹਨਾਂ ਨੇ ਸਾਰੇ ਰਿਜੈਕਟ ਕਰਤੇ ਨੇ। ਮੈਂ ਹੁਣੇ ਤੁਹਾਨੂੰ ਇਹਦਾ ਪ੍ਰਮਾਣ ਇੱਕ ਹੋਰ ਵੀ ਦਿਆਂਗਾ, ਤੁਹਾਨੂੰ ਪਤਾ ਲੱਗੇਗਾ ਕਿ ਇਹ ਗੈਰ ਸੰਵਿਧਾਨਕ ਸਰਕਾਰ ਹੈ। ਔਰ ਪੰਜਾਬ ਦਾ ਚੁਣਾਵ ਕਮਿਸ਼ਨ, ਮੈਂ ਉਹਦੇ ਤੇ ਵੀ ਟਾਰਗੇਟ ਕਰਾਂਗਾ। ਹਾਲਾਂਕਿ ਚੁਣਾਵ ਕਮਿਸ਼ਨ ਇੱਕ ਕਨਸਟੀਟਿਊਸ਼ਨਲ ਬਾਡੀ ਹੈ, but they should act like constitutional body. They are not acting like constitutional body. They are playing in the hands of the chosen government, in the hand of Bhagwant Mann ji and his, say, undemocratic colleagues. ਤੇ ਉਸ ਲੈਵਲ ਦੇ ਉੱਤੇ ਅੱਜ ਇਹ ਧੱਕਾ ਹੋਇਆ ਔਰ ਸਾਡੇ ਜ਼ਿਲ੍ਹਾ ਪਰਿਸ਼ਦ ਵਿੱਚ 17 ਕੈਂਡੀਡੇਟਾਂ ਦੇ ਵਿੱਚੋਂ ਇੱਕ ਕਾਗਜ਼ ਸਿਰਫ, ਸਾਰੇ ਹੀ ਕਾਗਜ਼ ਰਹਿ ਗਏ। ਤੇ ਮੈਂ ਤੁਹਾਨੂੰ ਕੰਪੇਅਰ ਕਰਾਂਗਾ, ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜਿਹੜੇ ਇੱਕ ਵਾਰੀ ਨਹੀਂ ਬਣੇ, ਦੋ ਵਾਰੀ ਨਹੀਂ ਬਣੇ, ਤਿੰਨ ਵਾਰੀ ਪ੍ਰਧਾਨ ਮੰਤਰੀ ਬਣ ਚੁੱਕੇ ਨੇ ਇਸ ਦੇਸ਼ ਦੇ। ਸਾਡੇ ਕਈ ਵਾਰੀ ਭਾਜਪਾ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਇੱਕ ਇੱਕ ਸਟੇਟ ਵਿੱਚ ਪੰਜ ਪੰਜ ਵਾਰੀ, ਛੇ ਛੇ ਵਾਰੀ ਸਰਕਾਰ ਬਣ ਚੁੱਕੀ ਹੈ। ਔਰ ਉਦੋਂ ਤੁਸੀਂ ਇਹ ਦੇਖੋ ਕਿ ਜਦੋਂ ਦੇਸ਼ ਦਾ ਚੁਣਾਵ ਕਮਿਸ਼ਨ ਹੁੰਦਾ ਹੈ ਤੇ ਦੇਸ਼ ਦੇ ਚੁਣਾਵ ਕਮਿਸ਼ਨ ਦੇ ਵਿੱਚ ਫੇਅਰ ਐਂਡ ਫ੍ਰੀ ਇਲੈਕਸ਼ਨ ਹੁੰਦਾ ਹੈ।